ਬਲਵੰਤ ਸਿੰਘ ਮੁਲਤਾਨੀ ਹੋਣਾ ਦਾ ਜਿਹੜਾ 1991 ਵਾਲਾ ਕੇਸ ਹੈਗਾ, ਉਸ ਦੀ FIR ਜਿਹੜੀ ਹੈ ਕੁਐਸ਼ ਕਰਨ ਦੇ ਲਈ ਕਿ FIR ਨੂੰ ਰੱਦ ਹੀ ਕਰ ਦਿੱਤਾ ਜਾਵੇ, ਉਸ ਨੂੰ ਲੈ ਕੇ ਜਿਹੜੀ ਪਟੀਸ਼ਨ ਹੈ ਉਹ ਪਾਈ ਗਈ ਸੀ। ਔਰ ਇਸ ਪਟੀਸ਼ਨ ਦੇ ਉੱਤੇ ਸੁਪਰੀਮ ਕੋਰਟ ਨੇ ਕਿਹਾ ਕਿ ਜਦੋਂ ਚਾਰਜ ਸ਼ੀਟ ਦਾਖਲ ਹੋ ਗਈ ਹੈ ਤੇ ਉਦੋਂ ਅਸੀਂ ਜਿਹੜਾ ਹੈਗਾ ਹੈ ਇਸ ਨੂੰ ਖਾਰਜ ਨਹੀਂ ਕਰ ਸਕਦੇ। ਇਸ ਤਰ੍ਹਾਂ ਦਾ ਸੁਪਰੀਮ ਕੋਰਟ ਦੇ ਵੱਲੋਂ ਆਇਆ ਹੈ। 7 ਮਈ 2020 ਨੂੰ ਜਿਹੜਾ ਹੈ ਸੈਣੀ ਦੇ ਵਿਰੁੱਧ ਜਿਹੜਾ ਹੈ ਕੇਸ ਦਰਜ ਕੀਤਾ ਗਿਆ ਸੀ ਤੇ ਆਪਾਂ ਕਹੀਏ ਕਿ ਉਸ ਦੀ FIR ਇਹ ਕੁਐਸ਼ ਕਰਵਾਉਣਾ ਚਾਹ ਰਹੇ ਸੀ। ਤੁਹਾਨੂੰ ਯਾਦ ਹੋਵੇਗਾ ਕਿ ਬੇਅਦਬੀਆਂ ਦੇ ਮਸਲੇ ਦੇ ਉੱਤੇ ਵੀ ਜਿਹੜੀ ਹੈ ਇੱਕ ਜਿਹੜੀ ਕੁੰਵਰ ਵਿਜੇ ਪ੍ਰਤਾਪ ਸਿੰਘ ਵਾਲੀ ਇੱਕ ਚਾਰਜ ਸ਼ੀਟ ਸੀ, ਉਹ ਕੁਐਸ਼ ਕਰਵਾ ਲਈ ਗਈ ਸੀ। ਉਹ ਕੇਸ ਅਜੇ ਮੇਰਾ ਖਿਆਲ ਸੁਪਰੀਮ ਕੋਰਟ 'ਚ ਗਿਆ ਹੈ ਜਾਂ ਨਹੀਂ ਗਿਆ, ਸਰਕਾਰ ਨੇ ਪੈਰਵਾਈ ਕੀਤੀ ਜਾਂ ਨਹੀਂ, ਇਹਦੇ ਬਾਰੇ ਆਪਣੇ ਕੋਲ ਅਜੇ ਜਾਣਕਾਰੀ ਨਹੀਂ ਹੈਗੀ। ਇਸੇ ਹੀ ਤਰੀਕੇ ਦੇ ਨਾਲ ਜਿਹੜਾ ਹੈ ਕਿਤੇ ਨਾ ਕਿਤੇ ਇਹ ਵੀ ਕੋਸ਼ਿਸ਼ ਕੀਤੀ ਗਈ ਸੀ। ਤੇ ਦੂਜਾ ਅਸੀਂ ਕੱਲ ਸੁਣ ਰਹੇ ਸੀ, ਸੀਨੀਅਰ ਪੱਤਰਕਾਰ ਹੈਗੇ ਨੇ, ਉਹਨਾਂ ਨੇ ਇਹ ਗੱਲ ਵੀ ਦੱਸੀ ਕਿ ਸੁਮੇਧ ਸਿੰਘ ਸੈਣੀ ਜਾਂ ਹੋਰ ਜਿਹੜੇ ਇਸ ਕੜੀ ਦੇ ਜਿਹੜੇ ਅਫਸਰ ਹੈਗੇ ਨੇ, ਹੁਣ ਦੇਖੋ ਕਿ ਬਲੈਂਕਟ ਬੇਲ, ਮਤਲਬ ਕਿ ਭਵਿੱਖ ਦੇ ਵਿੱਚ ਜਿਹੜੇ ਤੁਹਾਡੇ ਤੇ ਕੇਸ ਦਰਜ ਹੋਣਗੇ ਨਾ, ਉਹਨਾਂ ਦੀ ਬੇਲ ਵੀ ਤੁਹਾਨੂੰ ਐਡਵਾਂਸ ਹੀ ਮਿਲ ਗਈ।